ਜਿਹੜੀ ਇੰਡੋ ਯੂਐਸ ਡੀਲ ਹੈ, ਇਹਦੇ ਬਾਰੇ ਬਰੀਫ ਕੀਤਾ ਸਾਹਿਬ ਵੀ ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਸੰਕੋਚ ਨਹੀਂ ਹੋਣਾ ਚਾਹੀਦਾ। ਆਪਾਂ ਪੰਜਾਬ ਦੇ ਹਿੱਤਾਂ ਦੇ ਐਨ ਪਹਿਰਾ ਦਿੱਤਾ ਬੀਜੇਪੀ ਨੇ।
ਇਹ ਕਹਿ ਰਹੇ ਕਿ ਖੇਤੀ ਸੈਕਟਰ ਪ੍ਰਭਾਵਿਤ ਹੋਏਗਾ, ਡੇਅਰੀ ਫਾਰਮਿੰਗ ਪ੍ਰਭਾਵਿਤ
ਕਿੱਥੇ ਪਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਕਿੱਥੇ ਪ੍ਰਭਾਵਿਤ ਹੋ ਗਈ ਸਾਹਿਬ? ਮੈਂ ਤਾਂ ਜਿੰਨਾ ਕੁ ਘੁੰਮਿਆ, ਮੈਨੂੰ ਤਾਂ ਕਿਤੇ ਦਿਸਿਆ ਨਹੀਂ। ਉਲਟੇ ਦਾ ਡੇਅਰੀ ਵਾਸਤੇ ਤਾਂ ਜਿਹੜੀ ਆ ਡਿਸਟਿਲਡ ਡਰਾਈਡ ਗ੍ਰੇਨ ਜਿਹੜਾ ਆ ਰਿਹਾ ਹੈ, ਉਹਦੇ ਵਿੱਚ ਪ੍ਰੋਟੀਨ ਵਾਲਾ ਉਹ ਤਾਂ ਖਲ ਹੈ, ਖਲ ਇੰਪੋਰਟ ਕੀਤੀ ਹੈ ਜਿਹਦਾ ਅੱਜ ਇੰਨੀ ਲੋੜ ਹੈ।
जब सरकार गरीब के साथ खड़ी हो तो हर सुबह में जगती है एक नई उम्मीद, एक नया भरोसा।
हमने गरीबों के उत्थान के लिए न केवल योजनाएं चलाई, बल्कि यह भी सुनिश्चित किया है कि वे धरातल पर उतरें। अब गरीब परिवारों को अपनी बेटियों की शादी की चिंता नहीं करनी पड़ती है। उन्हें मुख्यमंत्री विवाह शगुन योजना के तहत इकहत्तर हजार रुपए तक शगुन राशि दी जा रही है। गरीब महिलाओं को रसोई के धुएं और महंगाई से राहत देने के लिए हम हर महीने केवल पाँच सौ रुपए में गैस सिलेंडर दे रहे हैं।
मुख्यमंत्री ग्रामीण आवास योजना से अब हर गरीब के सिर पर छत है और मुफ्त प्लॉट से मिला है जीने का सम्मान।
मुझे मुख्यमंत्री आवास योजना से घर और स्वच्छ भारत मिशन ग्रामीण से शौचालय का लाभ मिला है।
पीएम सूर्यघर मुफ्त बिजली योजना से खेतों और घरों में मुफ्त बिजली पहुंच रही है। अब किसान भी आत्मनिर्भर और बच्चे भी रोशन भविष्य की ओर। जब गरीब को इलाज का बोझ न उठाना पड़े और बुजुर्गों को मिले पांच लाख रुपए तक का मुफ्त उपचार, तभी तो हर चेहरे पर लौटती है मुस्कान। गरीब की खुशहाली ही हरियाणा की असली पहचान है। जब हर चेहरे पर मुस्कान हो, तभी पूरा होता है सशक्त हरियाणा का सपना।
ਆਪਾਂ ਪੰਜ ਪੁਆਇੰਟ ਪੰਜ ਮਿਲੀਅਨ ਟਨ ਖਲ ਜਿਹੜੀ ਹੈ ਅੱਜ ਇੰਪੋਰਟ ਹੋ ਰਹੀ ਹੈ। ਇਹ ਕੋਈ ਦੇਖਦਾ ਨਹੀਂ, ਇੱਥੇ ਬੈਠ ਕੇ ਲਾਲਾ ਲਾਲਾ ਚਾਲੂ ਕਰ ਦਿੰਦੇ ਆ। ਇੱਕ ਪਰਸੈਂਟ ਉਹਦਾ ਪੰਜਾਬ ਦੀ ਤਾਂ ਕੋਈ ਜਿੰਨਸ ਉਸ 'ਚ ਹੈ ਹੀ ਨਹੀਂ ਸਰ। ਜਿਵੇਂ ਕਹਿੰਦੇ ਨਾ ਮਾਤਾ ਸੀਤਾ ਦੇ ਉਹ ਲਕਸ਼ਮਣ ਰੇਖਾ ਖਿੱਚਤੀ ਸੀ, ਆ ਲਕਸ਼ਮਣ ਰੇਖਾ ਖਿੱਚਤੀ, ਰਿੰਗ ਫਰੇਮ ਕਹਿ ਲਓ ਉਹਨੂੰ, ਉਹ ਅਹ, ਜਿਹੜਾ ਆਪਣੇ ਸੁਰੱਖਿਆ ਕਵਚ ਹੈ, ਜਿਵੇਂ ਉਹ ਲਾਈਆਂ ਸੀ ਨਾ ਐਸ ਚਾਰ ਸੌ, ਉਹ ਜਿਹੀਆਂ ਲਾਤੀਆਂ ਵੀ ਇੱਥੇ ਨਾ ਤਾਂ ਕਣਕ ਆਣੀ, ਨਾ ਹੀ ਇੱਥੇ ਅ, ਚ- ਚਾਵਲ ਆਣਾ, ਨਾ ਹੀ ਇੱਥੇ ਕੋਈ ਚੀਨੀ ਵਾਲਾ ਉੱਥੋਂ ਅਮਰੀਕਾ ਚ ਕੋਈ ਹੈ। ਉਹਨਾਂ ਕੋਲ ਤਾਂ ਆਪ ਇੰਪੋਰਟ ਕਰਦੇ ਹੋ ਤੇ ਸਾਨੂੰ ਕੀ ਭੇਜਣਗੇ?
ਬਿਲਕੁਲ, ਤਾਂ ਭਾਰਤ ਤੇ ਅਮਰੀਕਾ ਦੇ ਵਿਚਕਾਰ ਜੋ ਟ੍ਰੇਡ ਸਮਝੌਤਾ ਹੋ ਰਿਹਾ, ਉਸ ਨੂੰ ਲੈ ਕੇ ਬੀਜੇਪੀ ਵਰਕਰਾਂ ਨਾਲ ਮੀਟਿੰਗ ਕੀਤੀ ਹੈ। ਜਾਖੜ ਸਾਹਿਬ, ਕਿਸ ਤਰ੍ਹਾਂ ਦੀ ਰਣਨੀਤੀ?
ਮੈਂ ਕਿਹਾ ਵੀ ਜੀ ਵਰਕਰਾਂ ਨੂੰ ਮੈਂ ਜਿਹੜੀ ਆ ਇੰਡੋ ਯੂਐਸ ਡੀਲ ਹੈ, ਇਹਦੇ ਬਾਰੇ ਬਰੀਫ ਕੀਤਾ ਸਾਹਿਬ ਵੀ ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਸੰਕੋਚ ਨਹੀਂ ਹੋਣਾ ਚਾਹੀਦਾ। ਆਪਾਂ ਪੰਜਾਬ ਦੇ ਹਿੱਤਾਂ ਦੇ ਐਨ ਪਹਿਰਾ ਦਿੱਤਾ ਬੀਜੇਪੀ ਨੇ।
ਰੱਤੀ ਭਰ ਵੀ ਕਿਸੇ ਨੂੰ ਨੀਵੀਂ ਪਾ ਕੇ ਗੱਲ ਕਰਨ ਦੀ ਲੋੜ ਨਹੀਂ। ਅਸੀਂ ਪੰਜਾਬ ਦੇ ਪੈਰੀਂ ਬੈਠੇ ਹਾਂ ਸਭ, ਪੰਜਾਬ ਦੇ ਹਿੱਤਾਂ ਦੇ ਉੱਤੇ। ਫਿਰ ਵੀ ਅਗਰ ਕਿਸੇ ਕਿਸਾਨ ਜਥੇਬੰਦੀ ਨੂੰ ਕੋਈ ਖਦਸ਼ਾ ਹੈ ਤੇ ਅਸੀਂ ਦੱਸੋ, ਅਸੀਂ ਜਾ ਕੇ ਉਹਦੀ ਵਕਾਲਤ ਕਰਾਂਗੇ।
ਪੰਜਾਬ ਦੀਆਂ ਜਥੇਬੰਦੀਆਂ ਕਹਿ ਰਹੇ ਕਿ ਖੇਤੀ ਸੈਕਟਰ ਪ੍ਰਭਾਵਿਤ ਹੋਏਗਾ, ਡੇਅਰੀ ਫਾਰਮਿੰਗ ਪ੍ਰਭਾਵਿਤ ਹੋਏਗੀ।
ਕਿੱਥੇ ਪਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਕਿੱਥੇ ਪ੍ਰਭਾਵਿਤ ਹੋ ਗਈ ਸਾਹਿਬ? ਮੈਂ ਤਾਂ ਜਿੰਨਾ ਕੁ ਘੁੱਕਿਆ, ਮੈਨੂੰ ਤਾਂ ਕਿਤੇ ਦਿਸਿਆ ਨਹੀਂ, ਮੈਨੂੰ ਤਾਂ ਕਿਤੇ ਕੋਈ ਫਰਕ ਨਜ਼ਰ ਆਇਆ ਨਹੀਂ। ਪਰ ਉਹਨਾਂ ਨੂੰ ਜੇ ਕਿਤੇ ਦਿਸਦਾ, ਨਾ ਤਾਂ ਡੇਅਰੀ ਪ੍ਰੋਡਕਟ, ਕੋਈ ਵੀ ਡੇਅਰੀ ਪ੍ਰੋਡਕਟ ਇਹ ਸਮਝੌਤੇ ਦੇ ਤਹਿਤ ਹੈ, ਸਭ ਬਾਹਰ ਹੈ ਇਸ ਤੋਂ। ਉਲਟੇ ਦਾ ਡੇਅਰੀ ਵਾਸਤੇ ਤਾਂ ਜਿਹੜੀ ਆ ਡਿਸਟਿਲ ਡਰਾਈਡ ਗ੍ਰੇਨ ਜਿਹੜਾ ਆ ਰਿਹਾ, ਉਹਦੇ ਵਿੱਚ ਪ੍ਰੋਟੀਨ ਵਾਲਾ ਉਹ ਤਾਂ ਖਲ ਹੈ, ਖਲ ਇੰਪੋਰਟ ਕੀਤੀ ਹੈ ਜਿਹਦਾ ਅੱਜ ਇੰਨੀ ਲੋੜ ਹੈ। ਖਲ ਦੇ ਇੱਕ ਪਰਸੈਂਟ ਆਪਾਂ ਪੰਜ ਪੁਆਇੰਟ ਪੰਜ ਮਿਲੀਅਨ ਟਨ ਖਲ ਜਿਹੜੀ ਹੈ ਅੱਜ ਇੰਪੋਰਟ ਹੋ ਰਹੀ ਹੈ। ਇਹ ਕੋਈ ਦੇਖਦਾ ਨਹੀਂ, ਇੱਥੇ ਬੈਠ ਕੇ ਲਾਲਾ ਲਾਲਾ ਚਾਲੂ ਕਰ ਦਿੰਦੇ ਆ। ਇੱਕ ਪਰਸੈਂਟ ਉਹਦਾ ਪੰਜਾਹ ਲੱਖ ਦੇ ਪਚਪਨ ਲੱਖ ਚੋਂ ਪੰਜ ਲੱਖ ਦਾ ਇੰਪੋਰਟ ਦਾ ਦਿੱਤਾ ਹੈ, ਤੇ ਉਹਦੇ ਵਾਸਤੇ ਕਿਉਂਕਿ ਸਾਡੇ ਕੋਲ ਹੈ ਨਹੀਂ, ਨਹੀਂ ਤਾਂ ਜਿਹੜਾ ਸਾਡੇ ਵਾਲਾ ਮੱਕਾ ਉਹਦੇ 'ਚ ਜਾ ਕੇ ਇਸਤੇਮਾਲ ਕਰਨਗੇ। ਉਹ ਹਾਈ ਪ੍ਰੋਟੀਨ ਵੈਲਿਊ ਦੇ ਜਿਹੜੀ ਹੈ ਖਾਦ, ਉਹ ਖਲ ਹੈ ਜਿਹੜੀ, ਉਹ ਆ ਕੇ ਇੱਥੇ ਇਸਤੇਮਾਲ ਹੋਊਗੀ। ਸੇਬ ਦੀ ਗੱਲ ਕਰਦੇ ਆ, ਸੇਬ ਅੱਜ ਵੀ ਆਈ ਜਾਂਦਾ ਜੀ, ਉਹ ਸਾਢੇ ਪੰਜ ਲੱਖ ਟਨ ਦੇ ਕਰੀਬ ਉਹ ਉਹ ਆ ਰਿਹਾ। ਜੇ ਉਹਦੇ 'ਚ ਸੌ ਰੁਪਏ ਤੋਂ ਉੱਤੇ ਦਾ ਸੇਬ ਆਣਾ ਹੈ ਸਭ, ਜਿਹਨੇ ਅੱਜ ਅੱਜ ਵੀ ਆ ਰਿਹਾ ਸਭ। ਅੱਜ ਮਾਰਕੀਟ 'ਚ ਤਿੰਨ ਸੌ ਰੁਪਏ ਦਾ ਸੇਬ ਵੀ ਹੈ, ਚਾਰ ਸੌ ਰੁਪਏ ਦਾ ਸੇਬ ਵੀ ਹੈ। ਜਿਨ੍ਹਾਂ ਨੇ ਚਾਰ ਸੌ ਵਾਲਾ ਖਾਣਾ ਚਾਰ ਸੌ ਦਾ ਹੀ ਖਾਣਗੇ ਸਭ, ਚਾਹੇ ਅਮਰੀਕਾ ਦਾ ਖਾ ਲੈਣ, ਚਾਹੇ ਯੂਰਪ 'ਚੋਂ ਆ ਜੇ ਉਹ ਖਾ ਲੈਣਗੇ। ਪਰ ਜਿਹੜੇ ਇੱਥੇ ਦੇ ਗਰੋਅਰ ਹੈ, ਚਾਹੇ ਅੱਜ ਉਮਰ ਅਬਦੁੱਲਾ ਦਾ ਬਿਆਨ ਲੱਗਿਆ ਸੀਗਾ ਉਹਨਾਂ ਦਾ, ਤੇ ਇੱਧਰ ਸੁੱਖੂ ਜੀ ਦਾ ਬਿਆਨ ਲੱਗਦਾ। ਇਹ ਤਾਂ ਦੇਖੋ ਕੰਪੀਟੀਸ਼ਨ, ਹੁਣ ਜਦੋਂ ਤੁਸੀਂ ਇੰਟਰਨੈਸ਼ਨਲ ਮਾਰਕੀਟ 'ਚ ਉਤਰੋਗੇ, ਉਹ ਕਹਿੰਦਾ ਨਾ ਮੈਂ ਇੱਥੇ ਤਾਂ ਘਰੇ ਆਪਦਾ ਕਰੀ ਜਾਂਦੇ ਸੀਗੇ, ਹੁਣ ਜਦੋਂ ਵੱਡੇ ਬਾਜ਼ਾਰ 'ਚ ਨਿਕਲੋਗੇ ਤਾਂ ਸਭ ਕਹਿੰਦਾ ਮਜ਼ਬੂਤੀ ਨਾਲ ਨਿਕਲਣਾ ਪੈਂਦਾ ਸਭ, ਜਿਗਰਾ ਛੋਟਾ ਕਰਕੇ ਨਹੀਂ, ਵਧੀਆ ਜੋ ਕੁਝ ਹੋਊਗਾ। ਪਹਿਲਾਂ ਰੌਲਾ ਪਿਆ ਸੀਗਾ ਜਦੋਂ ਆ ਕਾਰ ਲੈ ਮਾਰਕੀਟ ਖੁੱਲੀ ਹੈ, ਲਓ ਲਓ ਨਹੀਂ ਜੀ ਨਹੀਂ ਮਾਰੇ ਜਾਣਗੇ। ਬਿਲਕੁਲ ਸਭ ਫਿਰ ਕੁਆਲਿਟੀ ਵਧੀਆ ਹੋਊਗੀ।
ਇਹ ਖਦਸ਼ੇ ਕਿਵੇਂ ਦੂਰ ਹੋਣਗੇ? ਕੱਲ ਨੂੰ ਭਾਰਤ ਬੰਦ ਦੀ ਕਾਲ ਹੈ, ਕਿਸਾਨ ਜਥੇਬੰਦੀਆਂ ਵੀ ਹਮਾਇਤ ਕਰ ਰਹੀਆਂ, ਟ੍ਰੇਡ ਯੂਨੀਅਨ ਦੀਆਂ ਭਾਰਤ ਬੰਦ ਦੀ ਕਾਲ।
ਮੈਂ ਤਾਂ ਅਪੀਲ ਕਰ ਰਿਹਾ ਸਭ, ਸਾਨੂੰ ਦੱਸੋ ਤਾਂ ਸਹੀ। ਮੈਂ ਕਰਿਓ, ਮੈਂ ਨਹੀਂ ਰੋਕਦਾ ਸਾਹਿਬ, ਹੱਕ ਹੈ, ਪ੍ਰੋਟੈਸਟ ਹੈ, ਡੈਮੋਕ੍ਰੇਸੀ ਹੈ, ਪ੍ਰੋਟੈਸਟ ਕਰੋ, ਪਰ ਗੱਲਬਾਤ ਕਰਕੇ ਕੋਈ ਫੈਸਲਾ ਦੱਸ ਦਿਓ। ਅਸੀਂ ਜਾ ਕੇ ਤੁਸੀਂ ਮਿਲ ਲਓ, ਕਿਹੜੇ ਦਰਵਾਜ਼ੇ ਸ਼ਿਵਰਾਜ ਚੌਹਾਨ ਜੀ ਦੇ ਦਰਵਾਜ਼ੇ ਖੁੱਲੇ, ਨਹੀਂ ਜਾਣਾ ਚਾਹੇ ਤੂੰ ਚੱਕਦੇ ਹੋ ਤੁਸੀਂ ਆਪਣੇ ਵੈਬਸਾਈਟ ਤੇ ਪਾ ਦਿਓ, ਮੈਂ ਆਪੇ ਆਪ ਦੇਖ ਕੇ ਕਰ ਲੂੰਗਾ। ਐਵੇਂ ਜਨਰਲਾਈਜ਼ ਤਰੀਕੇ ਨਾਲ ਮੈਨੂੰ ਸਪੈਸੀਫਿਕ ਦੱਸੋ ਵੀ ਆਹ ਚੀਜ਼ ਇਹਦੇ ਤੇ ਆਹ ਰੇਟ ਵਧ ਗਿਆ ਜੀ ਤੇ ਆਹ ਸਾਨੂੰ ਨੁਕਸਾਨ ਹੈ। ਪੰਜਾਬ ਦੀ ਤਾਂ ਕੋਈ ਜਿੰਸ ਉਸ 'ਚ ਹੈ ਹੀ ਨਹੀਂ ਸਾਹਿਬ। ਜਿਵੇਂ ਕਹਿੰਦੇ ਨਾ ਮਾਤਾ ਸੀਤਾ ਦੇ ਉਹ ਲਕਸ਼ਮਣ ਰੇਖਾ ਖਿੱਚਤੀ ਸੀ, ਆ ਲਕਸ਼ਮਣ ਰੇਖਾ ਖਿੱਚਤੀ, ਰਿੰਗ ਫਰੇਮ ਕਹਿ ਲਓ ਉਹਨੂੰ, ਉਹ ਜਿਹੜਾ ਆਪਣੇ ਸੁਰੱਖਿਆ ਕਵਚ ਹੈ, ਜਿਵੇਂ ਉਹ ਲਾਈਆਂ ਸੀ ਨਾ ਐਸ ਚਾਰ ਸੌ, ਉਹ ਜਿਹੀਆਂ ਲਾਤੀਆਂ ਵੀ ਇੱਥੇ ਨਾ ਤਾਂ ਕਣਕ ਆਣੀ, ਨਾ ਹੀ ਇੱਥੇ ਚਾਵਲ ਆਣਾ, ਨਾ ਹੀ ਇੱਥੇ ਕੋਈ ਚੀਨੀ ਵਾਲਾ ਉੱਥੋਂ ਅਮਰੀਕਾ ਚ ਕੋਈ ਹੈ, ਉਹਨਾਂ ਕੋਲ ਤਾਂ ਆਪ ਇੰਪੋਰਟ ਕਰਦੇ, ਉੱਥੇ ਸਾਨੂੰ ਕੀ ਭੇਜਣਗੇ। ਕਿਸੇ ਕਿਸਮ ਦਾ ਸਾਡੀ ਜਿਹੜੀ ਜਿੰਸ ਹੈ ਸਾਡੀ ਪ੍ਰੋਟੈਕਟਿਡ ਹੈ, ਗੁੰਮਰਾਹ ਆਪ ਵੀ ਨਾ ਹੋਣ ਤੇ ਲੋਕਾਂ ਨੂੰ ਵੀ ਨਾ ਕਰਨ। Thank you sir.
Jakhar ਸਾਹਿਬ, ਅਕਾਲੀਆਂ ਨਾਲ ਗੱਠਜੋੜ ਹੋ ਰਿਹਾ ਸਮਝੌਤਾ ਐਕਸਪ੍ਰੈਸ ਬਾਰੇ ਕੁਝ ਕਹਿਣਾ
Thank you sir.
ਤਾਂ ਬਿਲਕੁਲ ਇਸ ਸਮੇਂ ਸੁਨੀਲ ਜਾਖੜ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਟ੍ਰੇਡ ਦੇ ਜੋ ਸਮਝੌਤੇ ਅਮਰੀਕਾ ਦੇ ਵਿਚਕਾਰ ਹੋਏ ਨੇ ਤਾਂ ਉਹਨੂੰ ਲੈ ਕੇ ਕਈ ਗੱਲਾਂ ਕਹੀਆਂ ਗਈਆਂ ਨੇ, ਉਸ ਦਾ ਫਾਇਦਾ ਪੰਜਾਬ ਨੂੰ ਹੋਏਗਾ, ਕਿਸਾਨੀ ਨੂੰ ਉਸ ਦਾ ਨੁਕਸਾਨ ਨਹੀਂ ਹੋਵੇਗਾ। ਤਾਂ ਕੱਲ ਨੂੰ ਭਾਰਤ ਬੰਦ ਦੀ ਕਾਲ ਟ੍ਰੇਡ ਜਥੇਬੰਦੀਆਂ ਦੇ ਵੱਲੋਂ, ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤੀ ਗਈ ਤੇ ਦੂਜੇ ਪਾਸੇ ਕੇਂਦਰ ਸਰਕਾਰ ਕਹਿ ਰਹੀ ਹੈ, ਬੀਜੇਪੀ ਦੇ ਲੀਡਰ ਕਹਿ ਰਹੇ ਨੇ ਕਿ ਜੋ ਟ੍ਰੇਡ ਦੇ ਲਈ ਇਹ ਸਮਝੌਤਾ ਅਮਰੀਕਾ ਤੇ ਭਾਰਤ ਦੇ ਵਿਚਕਾਰ ਹੋਇਆ ਤਾਂ ਇਸ ਦਾ ਫਾਇਦਾ ਹੋਏਗਾ, ਤਾਂ ਧਰਨੇ ਲਗਾਉਣ ਦਾ ਜਾਂ ਅੰਦੋਲਨ ਕਰਨ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਜਿਹੜੇ ਤੁਹਾਡੇ ਖਦਸ਼ੇ ਨੇ ਤੁਸੀਂ ਮੈਨੂੰ ਦੱਸੋ, ਮੈਂ ਕੇਂਦਰ ਤੱਕ ਉਹ ਗੱਲਾਂ ਲੈ ਕੇ ਜਾਵਾਂਗੇ ਤੇ ਜਿਹੜੇ ਤੁਹਾਡੇ ਖਦਸ਼ੇ ਨੇ ਉਹਨਾਂ ਨੂੰ ਵੀ ਅਸੀਂ ਕਲੀਅਰ ਕਰਾਂਗੇ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, ਮੋਹਾਲੀ।